ਹਾਂਜੀ ਬਾਬਾ ਜੀ, ਅੱਜ ਜਿਹੜਾ ਪਿੰਡ ਨਾਗ ਕਲਾਂ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਕੀਤਾ ਗਿਆ, ਕੀ ਕਰਨੇ?
ਇਸ ਸੰਬੰਧ ਦੇ ਵਿੱਚ ਕੀਤਾ ਗਿਆ ਕਿ ਨਾਗ ਕਲਾਂ ਦੇ ਵਿੱਚ ਹਰ ਸਾਲ ਕੀਰਤਨ ਦਰਬਾਰ ਹੁੰਦਾ ਹੈ, ਜੋ ਕਿ ਇਸ ਵੇਲੇ ਤੀਹਵਾਂ ਹੋ ਰਿਹਾ ਹੈ। ਉਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਸਭ ਸੰਗਤਾਂ ਨੂੰ ਪ੍ਰੇਰਿਆ ਜਾ ਰਿਹਾ ਹੈ ਔਰ ਗਰਾਊਂਡ ਦੇ ਵਿੱਚ ਇਹ ਸਮਾਗਮ ਹੋਏਗਾ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਦੀ ਕਿਰਪਾ ਕਰਿਓ ਜੀ।
ਹਾਂਜੀ ਵੀਰ ਜੀ, ਅੱਜ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਕੀਤਾ ਗਿਆ ਤੇ ਕੀ ਕਰਨੇ ਤੇ ਕੀ ਗੱਲ ਵਿਸਤਾਰ ਦੇ ਨਾਲ ਸਾਰਾ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜੋ ਆਪਣੇ ਹਰ ਸਾਲ ਸਾਲਾਨਾ ਸਮਾਗਮ ਨਾਗ ਕਲਾਂ ਦੀ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਹੈ, ਉਸ ਦੇ ਸੰਬੰਧ ਵਿੱਚ ਅੱਜ ਇਕੱਠੇ ਹੋਏ ਹਾਂ ਸਾਰੇ ਅਸੀਂ, ਜਿੰਨੇ ਵੀ ਆਪਣੇ ਮੈਂਬਰ ਨੇ ਜਾਂ ਸੇਵਾਦਾਰ ਨੇ। ਇਹ ਜਿਹੜਾ ਸਾਲਾਨਾ ਸਮਾਗਮ ਹੈ, ਇਸ ਸਾਲ ਸਾਡਾ ਤੀਹਵਾਂ ਸਾਲਾਨਾ ਸਮਾਗਮ ਆ, ਜੋ ਕਿ ਅੱਠ ਨਵੰਬਰ ਤੋਂ ਸ਼ੁਰੂ ਹੋ ਰਿਹਾ ਹੈ। ਪਹਿਲਾਂ ਦਿਨੇ ਜਿਹੜੇ ਆ ਗੁਰਦੁਆਰਾ ਸਾਹਿਬ ਲੜੀਆਂ ਦੇ ਪਾਠ ਚੱਲਣਗੇ। ਸ਼ਾਮ ਨੂੰ ਜੋ ਹੈ ਜੋ ਪੰਡਾਲ ਹੈ ਉਹ ਗੁਰਦੁਆਰਾ ਸਾਹਿਬ ਤੋਂ ਜੋ ਪੰਡਾਲ 'ਚ ਜਾਏਗਾ, ਨਾਗ ਕਲਾਂ ਦੀ ਜੋ ਗਰਾਊਂਡ ਹੈ ਸੀਨੀਅਰ ਸੈਕੰਡਰੀ ਸਕੂਲ ਦੀ, ਉਸ ਵਿੱਚ ਸਮਾਗਮ ਸ਼ੁਰੂ ਹੋਏਗਾ, ਜਿਸ ਵਿੱਚ ਪਹਿਲਾਂ ਸਾਡੇ ਜਥੇ ਜਿਹੜੇ ਨੇ ਉਹ ਮਜੀਠੇ ਤੋਂ ਪਹੁੰਚ ਰਹੇ ਨੇ, ਧਰਮਿੰਦਰ ਸਿੰਘ ਜੀ।
ਕਿੰਨੇ ਰੋ- ਹੈਗਾ ਦਿਨ ਦਾ ਸਮਾਗਮ ਜੀ?
ਇਹ ਸੱਤ ਤੋਂ ਅੱਠ ਆ ਜੀ, ਸੱਤ ਤੋਂ ਅੱਠ ਸਾਡਾ ਸਮਾਗਮ ਆ ਜੀ, ਰਾਤ ਸ਼ੁਰੂ ਹੋਏਗਾ ਜੀ। ਅਤੇ ਅੱਠ ਵਜੇ ਤੋਂ ਜਿਹੜਾ ਨੌ ਵਜੇ ਤੱਕ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ ਜੋ ਆਣ ਕੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਅਤੇ ਉਹਨਾਂ ਤੋਂ ਬਾਅਦ ਦੇ ਵਿੱਚ ਭਾਈ ਮੰਗਤ ਸਿੰਘ ਜੀ ਚਾੜ ਸਾਹਿਬ ਵਾਲੇ, ਉਹ ਆਣ ਕੇ ਜਿਹੜੇ ਨੇ ਸੰਗਤਾਂ ਨੂੰ ਕੀਰਤਨ ਰਸ ਸਰਵਣ ਕਰਨਗੇ ਜੀ। ਇਸੇ ਤਰ੍ਹਾਂ ਜੋ ਹੈ ਆਪਣਾ ਨੌ ਤਰੀਕ ਨੂੰ ਜੋ ਸਮਾਗਮ ਹੈ, ਉਹ ਵੀ ਇਸੇ ਹੀ ਤਰ੍ਹਾਂ ਗਰਾਊਂਡ ਦੇ ਵਿੱਚ ਸੱਤ ਵਜੇ ਸ਼ੁਰੂ ਹੋਏਗਾ, ਜਿਸ ਵਿੱਚ ਪਹਿਲਾਂ ਹਰਮਨਦੀਪ ਸਿੰਘ ਜੋ ਮਜੀਠੇ ਤੋਂ ਕੀਰਤਨ ਜਥਾ ਉਹ ਪਹੁੰਚ ਰਹੇ ਨੇ। ਉਹਨਾਂ ਤੋਂ ਬਾਅਦ ਦੇ ਵਿੱਚ ਹਜ਼ੂਰੀ ਰਾਗੀ ਭਾਈ ਜਬਰਤੋੜ ਸਿੰਘ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਉਣਗੇ, ਜੋ ਕੀਰਤਨ ਰਸ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਅਤੇ ਉਹਨਾਂ ਤੋਂ ਬਾਅਦ ਉਹਨਾਂ ਤੋਂ ਬਾਅਦ ਭਾਈ ਮਨਦੀਪ ਸਿੰਘ ਜੀ ਮੁਰੀਦ ਸੰਗਰੂਰ ਤੋਂ ਕਥਾਵਾਚਕ, ਜੋ ਸੰਗਤਾਂ ਨੂੰ ਹਰ ਰਸ ਕੀਰਤਨ ਹਰ ਰਸ ਕਥਾ ਰਾਹੀਂ ਨਿਹਾਲ ਕਰਨਗੇ। ਔਰ ਜੋ ਸਾਡੇ ਦਸ ਤਰੀਕ ਦੇ ਸਮਾਗਮ ਨੇ, ਇਹ ਦਿਨ ਦੇ ਸਮਾਗਮ ਨੇ। ਦਸ ਤਰੀਕ ਐਤਵਾਰ ਗਰਾਊਂਡ ਦੇ ਵਿੱਚ ਇਸੇ ਤਰ੍ਹਾਂ ਹੀ ਸਮਾਗਮ ਹੋਣਗੇ, ਜਿਨ੍ਹਾਂ ਦੇ ਵਿੱਚ ਪਹਿਲਾਂ ਕੀਰਤਨ ਜੋ ਹੈ ਉਹ ਆਰੰਭ ਹੋਵੇਗਾ ਸਾਢੇ ਨੌ ਤੋਂ ਲੈ ਕੇ ਸਾਢੇ ਦਸ ਵਜੇ ਤੱਕ। ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਅੰਮ੍ਰਿਤਸਰ ਤੋਂ ਪਹੁੰਚ ਰਹੇ ਨੇ ਅਤੇ ਉਹਨਾਂ ਤੋਂ ਬਾਅਦ ਭਾਈ ਗੁਰਦਿਆਲ ਸਿੰਘ ਜੀ ਕਥਾਵਾਚਕ ਧਾਰੀਵਾਲ ਤੋਂ ਕਥਾ ਕਰਨਗੇ ਅਤੇ ਉਹਨਾਂ ਤੋਂ ਬਾਅਦ ਦੇ ਵਿੱਚ ਭਾਈ ਚਮਕੌਰ ਸਿੰਘ ਜੀ ਕਥਾਵਾਚਕ ਜੋ ਸੰਗਤਾਂ ਨੂੰ ਨਿਹਾਲ ਕਰਨਗੇ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਸੰਗਤਾਂ ਸਾਰੇ ਪ੍ਰੋਗਰਾਮਾਂ ਦਾ ਲਾਹਾ ਖੱਟਣ। ਸਾਰੇ ਪ੍ਰੋਗਰਾਮਾਂ ਦੇ ਵਿੱਚ ਅਤੁੱਟ ਲੰਗਰ ਗੁਰੂ ਕਾ ਵਰਤੇਗਾ। ਬਾਕੀ ਸਭ ਪ੍ਰਬੰਧ, ਸਭ ਸਟੈਂਡ ਦਾ ਪ੍ਰਬੰਧ, ਜੋੜਾ ਘਰ ਦਾ ਪ੍ਰਬੰਧ, ਹਰ ਤਰ੍ਹਾਂ ਜੋ ਹੈ ਉਹ ਸੇਵਾਵਾਂ ਸਾਰੀਆਂ ਨਿਭਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ
ਤਲਵਿੰਦਰ ਸਿੰਘ ਮੇਰਾ ਨਾਮ ਹੈ ਜੀ। ਆਪਾਂ ਜੀ ਸਮਾਗਮ ਪਿੰਡ ਨਾਗ ਕਲਾਂ ਦੇ ਵਿੱਚ ਹੁੰਦਾ ਜੀ ਹਰ ਸਾਲ। ਐਤਕੀ ਤੀਹਵਾਂ ਸਾਲਾਨਾ ਸਮਾਗਮ ਹੈ, ਜਿਸ ਵਿੱਚ ਬਹੁਤ ਮਹਾਨ ਕੀਰਤਨੀ ਜਥੇ ਪਹੁੰਚ ਰਹੇ ਨੇ, ਕਥਾਵਾਚਕ ਪ੍ਰਚਾਰਕ ਪਹੁੰਚ ਰਹੇ ਨੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਚੜ੍ਹਦੀ ਕਲਾ ਦਾ ਪ੍ਰੋਗਰਾਮ, ਚੜ੍ਹਦੀ ਕਲਾ ਦਾ ਪ੍ਰਤੀਕ ਦਿਓ। ਸਾਰੀ ਸੰਗਤ ਸਾਰੇ ਸਮਾਗਮਾਂ ਦੇ ਵਿੱਚ ਲੰਗਰ ਅਤੁੱਟ ਵਰਤੇਗਾ। ਸਾਰੀ ਤਰ੍ਹਾਂ ਦਾ ਸਾਰਾ ਸਭ ਪ੍ਰਬੰਧ ਜੋ ਵੀ ਹੋ ਸਕਿਆ ਆਪਣੇ ਵੱਲੋਂ ਆਪਾਂ ਸਭ ਕਰਾਂਗੇ। ਬਾਕੀ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਚੜ੍ਹਦੀ ਕਲਾ ਦਾ ਪ੍ਰੋਗਰਾਮ ਕਰਕੇ ਦਿਖਾਇਓ।